ਹੈਲੋ ਮਿਸਟਰ ਵਿਲੀਅਮ, ਕੀ ਹਾਲ ਹੈ ਤੁਹਾਡਾ?
ਵਧੀਆ ਜੀ, ਤੁਸੀਂ ਸੁਣਾਓ?
Any pain?
No pain.
ਕਿਸੇ ਕਿਸਮ ਦੀ ਕੋਈ ਦਰਦ?
ਨੋ।
ਕੋਈ ਤਕਲੀਫ?
ਨੋ।
ਇਹ ਬਿਲਕੁਲ ਪੇਨ ਫ੍ਰੀ ਪ੍ਰੋਸੀਜਰ ਬਣ ਚੁੱਕਿਆ ਹੈ। ਸਿਰ ਨੂੰ ਸੁੰਨ ਕਰਕੇ ਕੀਤਾ ਜਾਂਦਾ ਹੈ। ਸਾਰੇ ਪ੍ਰੋਸੀਜਰ ਦੇ ਦੌਰਾਨ ਕਲਾਇੰਟ ਹੋਸ਼ ਵਿੱਚ ਹੁੰਦਾ ਹੈਗਾ, ਗੱਲਬਾਤ ਕਰਦਾ ਹੁੰਦਾ ਹੈਗਾ ਤੇ ਸ਼ਾਮ ਨੂੰ ਪ੍ਰੋਸੀਜਰ ਹੋਣ ਤੋਂ ਬਾਅਦ ਖੁਦ ਆਪ ਡਰਾਈਵ ਕਰਕੇ ਜਾ ਸਕਦਾ ਹੈ। ਹੇਅਰ ਟ੍ਰਾਂਸਪਲਾਂਟ ਦੇ ਵਿੱਚ ਸਿਰਫ 1 ਡਿਗਰੀ ਤੱਕ ਪੇਨ ਹੁੰਦੀ ਹੈ, ਯਾਨੀ ਕਿ ਪਹਿਲੇ ਟੀਕੇ ਦਾ ਲਾਏ ਦਾ ਕਿਸੇ ਕਿਸੇ ਨੂੰ ਪਤਾ ਚੱਲਦਾ ਹੈਗਾ। ਉਸ ਤੋਂ ਬਾਅਦ ਇਹ ਸਾਰਾ ਪ੍ਰੋਸੀਜਰ ਪੇਨ ਫ੍ਰੀ ਪ੍ਰੋਸੀਜਰ ਹੈ। ਅੱਜ ਤੋਂ ਪਹਿਲਾਂ, 10 ਸਾਲ ਪਹਿਲਾਂ ਗੰਜੇਪਨ ਦਾ ਕੋਈ ਇਲਾਜ ਨਹੀਂ ਹੁੰਦਾ ਸੀਗਾ। ਕਹਿੰਦੇ ਸੀ ਕਿ ਬਸ ਜੀ ਵਿਗ ਲਵਾ ਲਓ ਜਾਂ ਇਹ ਗੰਜਾ ਖਾਨਦਾਨੀ ਹੈ, ਇਹਦੇ ਵਾਸਤੇ ਕੁਝ ਨਹੀਂ ਕੀਤਾ ਜਾ ਸਕਦਾ। ਸੋ ਹੁਣ ਗੰਜਾਪਨ ਲਾ ਇਲਾਜ ਨਹੀਂ ਹੈ। ਇਸ ਨੂੰ ਆਪਾਂ HAIR TRANSPLANT ਰਾਹੀਂ ਪਹਿਲਾਂ ਵਰਗੇ ਆਪਾਂ ਵਾਲ ਲੈ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ। Punjabi Radio USA, Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਮਨੁੱਖ ਨੂੰ ਆਪਣੀ ਸੁੰਦਰਤਾ ਬਹੁਤ ਪਿਆਰੀ ਹੁੰਦੀ ਹੈ ਤੇ ਸੁੰਦਰਤਾ ਨੂੰ ਮਾਪਣ ਦੇ ਵੱਖ-ਵੱਖ ਪੈਮਾਨੇ ਹੁੰਦੇ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਪੈਮਾਨਾ ਸਾਡੇ ਵਾਲ ਹੁੰਦੇ ਨੇ। ਸਾਡੇ ਸਿਰ ਦੇ ਵਾਲ ਜਿਹੜੇ ਨੇ, ਉਹਨਾਂ ਤੋਂ ਸੁੰਦਰਤਾ ਭਾਰਤ ਦੇ ਵਿੱਚ ਜੇਕਰ ਜੱਜ ਕਰਨੀ ਹੋਵੇ ਤਾਂ ਵੇਖਿਆ ਜਾਂਦਾ ਹੈ ਕਿ ਕਿੰਨੇ ਸੰਘਣੇ ਵਾਲ ਨੇ, ਕਿੰਨੇ ਲੰਬੇ ਵਾਲ ਨੇ, ਜਾਂ ਫਿਰ ਕਿਸੇ ਔਰਤ ਦੇ ਜਿਹੜੇ ਵਾਲ ਨੇ ਉਹ ਕਿੰਨੇ ਕਾਲੇ ਜਾਂ ਕਿੰਨੇ ਸਫੇਦ ਨੇ। ਇਹ ਸਾਰੀਆਂ ਵੱਖ-ਵੱਖ ਮੈਜਰਮੈਂਟ ਨੇ, ਪੈਮਾਨੇ ਨੇ ਜਿਹੜੇ ਨਾਪਦੇ ਨੇ ਸੁੰਦਰਤਾ ਨੂੰ। ਪਰ ਇਸ ਸੁੰਦਰਤਾ ਦੇ ਵਿੱਚ ਕਈ ਵਾਰੀ ਵਿਘਨ ਪੈ ਜਾਂਦਾ ਹੈ ਉਸ ਸਮੇਂ ਜਦੋਂ ਕਈ ਵਾਰ ਕੁਦਰਤੀ ਤੌਰ ਤੇ ਜਾਂ ਫਿਰ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਅਸੀਂ ਆਪਣੇ ਵਾਲ ਗਵਾਉਣੇ ਸ਼ੁਰੂ ਕਰ ਦਿੰਦੇ ਹਾਂ। ਉਸੇ ਬਾਬਤ ਅੱਜ ਗੱਲਬਾਤ ਕਰਨ ਦੇ ਲਈ Satyam Hair Transplant ਤੇ ਪਹੁੰਚੇ ਹਾਂ। ਮੇਰੇ ਨਾਲ ਡਾਕਟਰ ਕੇ ਕੇ ਅਰੋੜਾ ਮੌਜੂਦ ਰਹਿਣਗੇ। ਗੱਲਬਾਤ ਉਹਨਾਂ ਦੇ ਨਾਲ ਇਸ ਸਾਰੇ ਵਿਸ਼ੇ ਤੇ ਹੋਊਗੀ। ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਸਾਰੇ ਵਿਸ਼ਿਆਂ ਤੇ ਚਾਨਣਾ ਪਾਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਪੰਜਾਬ ਟੀਵੀ ਤੇ ਪੰਜਾਬ ਰੇਡੀਓ ਦੇ USA ਦੇ ਸਾਰੇ ਲਿਸਨਰ ਨੂੰ, ਵਿਊਅਰਸ ਨੂੰ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ।
ਜੀ ਸਰ, ਮੈਂ ਜਿਵੇਂ ਗੱਲ ਕੀਤੀ ਕਿ ਭਾਰਤ ਦੇ ਵਿੱਚ ਖਾਸ ਤੌਰ ਤੇ ਲੰਬੇ ਵਾਲਾਂ ਨੂੰ ਪੈਮਾਨਾ ਮੰਨਿਆ ਜਾਂਦਾ ਹੈ ਕਿ ਇਹ ਖੂਬਸੂਰਤੀ ਦਾ ਇੱਕ ਚਿੰਨ੍ਹ ਹੈ। ਮੰਨ ਲਓ ਅਫਰੀਕਾ 'ਚ ਜਾਈਏ, ਉੱਥੇ ਛੋਟੇ ਵਾਲਾਂ ਨੂੰ ਮੰਨਿਆ ਜਾਂਦਾ ਹੈ। ਤੇ ਜੇਕਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਪੈਮਾਨਾ ਹੈ ਤਾਂ ਫਿਰ ਇਹਦੀ ਸੁੰਦਰਤਾ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਜਿੱਦਾਂ ਗੱਲ ਕੀਤੀ ਹੈ ਕਿ ਬਹੁਤ ਸਾਰੀਆਂ ਗਲਤੀਆਂ ਜਾਂ ਫਿਰ ਕੁਦਰਤੀ ਕਾਰਨਾਂ ਕਰਕੇ ਗੰਜਾਪਣ ਪੈ ਜਾਂਦਾ ਹੈ, ਪਰ ਤੁਸੀਂ ਜਰਾ ਡਾਕਟਰੀ ਪੇਸ਼ੇ ਦੇ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਜੋ ਚੀਜ਼ ਇਸ ਚੋਂ ਸਮਝੀ ਹੈ, ਜੋ ਪੜ੍ਹੀ ਹੈ, ਜੋ ਖੋਜ ਹੈ, ਉਸ ਦੇ ਬਾਰੇ ਦੱਸਿਓ ਕਿ ਕਿਸ ਤਰੀਕੇ ਦੇ ਨਾਲ ਇਹ ਵਾਲ ਝੜਨੇ ਸ਼ੁਰੂ ਹੁੰਦੇ ਨੇ ਤੇ ਆਪਾਂ ਇਹਨਾਂ ਵਾਲ ਝੜਨ ਵਾਲੇ ਸਾਰੇ ਸਮਾਧਾਨ ਦਾ ਹੱਲ ਕਿਵੇਂ ਕਰ ਸਕਦੇ ਹਾਂ ਇਸ ਦਾ।
ਬਿਲਕੁਲ ਜੀ, ਵਾਲਾਂ ਦਾ ਸਾਡੀ ਪਰਸਨੈਲਿਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਜਦੋਂ ਕਿਸੇ ਇਨਸਾਨ ਦੇ ਵਾਲ ਝੜਨ ਲੱਗ ਜਾਂਦੇ ਹਨ, ਉਹਦੀ ਅਟਰੈਕਸ਼ਨ ਘੱਟ ਹੋ ਜਾਂਦੀ ਹੈ, ਪਰਸਨੈਲਿਟੀ ਘੱਟ ਹੋ ਜਾਂਦੀ ਹੈ, ਉਹਦੇ ਵਿੱਚ ਸੈਲਫ ਕੌਨਫੀਡੈਂਸ ਘੱਟ ਹੋ ਜਾਂਦਾ ਹੈ। ਮੈਂ ਇਹੋ ਜਿਹੇ ਬੱਚੇ ਦੇਖੇ ਹਨ ਜਿਹੜੇ ਕਿ ਸਕੂਲ ਛੱਡ ਚੁੱਕੇ ਹਨ, ਉਹਨਾਂ ਨੂੰ ਪਾਰਟੀਆਂ 'ਤੇ ਜਾਣ 'ਚ ਸ਼ਰਮ ਲੱਗਦੀ ਹੈ ਕਿ ਉਹ ਉਮਰ ਤੋਂ ਵੱਡੇ ਨਜ਼ਰ ਆਉਂਦੇ ਹਨ। ਬਿਲਕੁਲ ਵਾਲਾਂ ਦਾ ਸਾਡਾ ਪਰਸਨੈਲਿਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਆਖਦੇ ਹਾਂ ਕਿ ਆਦਮੀ ਦੀ ਜਾਂ ਔਰਤ ਦੀ ਪਰਸਨੈਲਿਟੀ ਉਹਦੇ ਫੇਸ ਤੋਂ ਹੁੰਦੀ ਹੈ। ਜਦੋਂ ਆਪਾਂ ਕਿਸੇ ਇਨਸਾਨ ਨੂੰ ਦੇਖਦੇ ਹਾਂ ਤਾਂ ਸਾਡਾ ਪਹਿਲਾ ਧਿਆਨ ਉਹਦੇ ਵਾਲਾਂ ਵੱਲ ਜਾਂਦਾ ਹੈ, ਦੂਜਾ ਧਿਆਨ ਉਹਦੇ ਚਿਹਰੇ ਵੱਲ ਜਾਂਦਾ ਹੈਗਾ। ਸੋ ਸੁੰਦਰਤਾ ਦੇ ਵਿੱਚ ਵਾਲਾਂ ਦਾ ਪਹਿਲਾ ਯੋਗਦਾਨ ਹੈ। ਬਿਲਕੁਲ ਜੇ ਆਪਾਂ ਵਾਲਾਂ ਦੀ ਕੇਅਰ ਨਹੀਂ ਕਰਦੇ, ਇਹਦੇ ਵਿੱਚ ਖਾਣ ਪੀਣ ਦਾ ਬਹੁਤ ਵੱਡਾ ਯੋਗਦਾਨ ਹੈ, ਸਟ੍ਰੈਸ ਦਾ ਬਹੁਤ ਵੱਡਾ ਯੋਗਦਾਨ ਹੈ, ਰਾਤ ਨੂੰ ਜਾਗ ਜਾਗ ਕੇ ਕੰਮ ਕਰਨ ਦਾ ਬਹੁਤ ਵੱਡਾ ਯੋਗਦਾਨ ਹੈ। ਉਸ ਤੋਂ ਬਾਵਜੂਦ ਸਾਡੀ dietary habits, junk food ਦੇ ਲੈਣ ਦਾ ਵਿੱਚ ਕਈ ਉਹਦੇ ਵਿੱਚ ਆਪਣੀ ਡਾਈਟ ਦੇ ਵਿੱਚ ਨਿਊਟਰੀਐਂਟਸ ਮੁੱਕ ਜਾਂਦੇ ਹਨ, ਇਸ ਕਰਕੇ ਵਾਲਾਂ ਨੂੰ ਪ੍ਰੋਪਰ ਖੁਰਾਕ ਨਹੀਂ ਮਿਲਦੀ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਬੋਇਜ਼ ਦੇ ਵਿੱਚ, ਜੈਂਟਸ ਦੇ ਵਿੱਚ ਇਹ ਮੇਲ ਪੈਟਰਨ ਬਾਲਡਨੈਸ ਹੁੰਦਾ ਹੈ, ਜਿਹਨੂੰ ਆਪਾਂ ਪੰਜਾਬੀ ਵਿੱਚ ਆਖੀਏ ਖਾਨਦਾਨੀ ਗੰਜਾਪਨ। ਜਿਸ ਤਰੀਕੇ ਨਾਲ ਇੱਕ ਇਨਸਾਨ ਦੀ ਸ਼ਕਲ ਆਪਣੇ ਮਾਪਿਆਂ ਨਾਲ ਮਿਲਦੀ ਹੈ, ਉਸੇ ਤਰੀਕੇ ਨਾਲ ਉਹਦੇ ਵਾਲਾਂ ਦੇ ਗੁਣ ਵੀ ਦੋਨੋਂ ਪਾਸੇ ਆਪਣੇ ਪੇਰੈਂਟਸ ਵਾਲੇ ਪਾਸੋਂ ਆਉਂਦੇ ਹਨ। ਜੇ ਉਹਦੇ ਪੇਰੈਂਟਸ ਦੇ ਵਿੱਚ ਗੰਜਾਪਨ ਆਇਆ ਤਾਂ ਉਸ ਇਨਸਾਨ ਨੂੰ ਵੀ ਜ਼ਿੰਦਗੀ ਦੇ ਵਿੱਚ ਗੰਜਾਪਨ ਆਏਗਾ। ਪਰ ਜੇ ਮੈਂਟਲ ਸਟ੍ਰੈਸ ਜ਼ਿਆਦਾ ਹੈ ਤਾਂ ਇਹ ਚੀਜ਼, ਖਾਣਾ ਪੀਣਾ ਠੀਕ ਨਹੀਂ ਹੈ, ਤਾਂ ਇਹ ਚੀਜ਼ ਜਿਹੜਾ ਗੰਜਾਪਨ 45 ਤੋਂ 50 ਸਾਲ ਦੀ ਉਮਰ 'ਚ ਆਉਣਾ ਹੈ। ਅੱਜ ਕੱਲ੍ਹ ਦੇਖਿਆ ਗਿਆ ਕਿ ਜਵਾਨ ਬੱਚਿਆਂ ਦੇ ਵਿੱਚ ਵੀ 18 18 20 20 ਸਾਲ ਦੇ ਬੱਚੇ ਵੀ ਗੰਜੇ ਹੋ ਰਹੇ ਹਨ। ਸੋ ਇਸ ਨੂੰ ਰੋਕਣ ਵਾਸਤੇ ਬਹੁਤ ਸਾਰੇ ਟੈਕਨੀਕ ਹਨ, ਬਹੁਤ ਸਾਰੀ ਨਵੀਆਂ ਟਰੀਟਮੈਂਟਸ ਆ ਗਈਆਂ ਹਨ। ਅੱਜ ਤੋਂ ਪਹਿਲਾਂ 10 ਸਾਲ ਪਹਿਲਾਂ ਗੰਜੇਪਨ ਦਾ ਕੋਈ ਇਲਾਜ ਨਹੀਂ ਹੁੰਦਾ ਸੀਗਾ। ਕਹਿੰਦੇ ਸੀ ਕਿ ਬਸ ਜੀ ਵਿਗ ਲਵਾ ਲਓ ਜਾਂ ਇਹ ਗੰਜਾ ਖਾਨਦਾਨੀ ਹੈ, ਇਹਦੇ ਵਾਸਤੇ ਕੁਝ ਨਹੀਂ ਕੀਤਾ ਜਾ ਸਕਦਾ। ਪਰ ਹੁਣ ਮੈਡੀਕਲ ਸਾਇੰਸ ਇੰਨੀ ਡਿਵੈਲਪ ਹੋ ਗਈ ਹੈ ਕਿ ਇਹਦੇ ਨਾਲ ਵਾਲਾਂ ਦੀ ਬਿਮਾਰੀਆਂ ਦਾ ਬਿਲਕੁਲ ਪੱਕਾ ਇਲਾਜ ਆ ਚੁੱਕਿਆ ਹੈ।
ਜੀ, ਸੋ ਪੱਕਾ ਇਲਾਜ ਜੇ ਆ ਚੁੱਕਿਆ ਹੈ, ਫਿਰ ਉਸ ਦੇ ਬਾਰੇ ਆਪਾਂ ਗੱਲ ਕਰੀਏ। ਟੈਕਨੋਲੋਜੀ ਆ ਗਈ ਹੈ, ਟੈਕਨੋਲੋਜੀ ਲਗਾਤਾਰ ਡਿਵੈਲਪ ਹੋ ਰਹੀ ਹੈ ਤੇ ਤੁਸੀਂ Satyam Hair Transplant ਇਸ ਜਗ੍ਹਾ ਦੇ ਉੱਪਰ ਕਿੰਨੇ ਤਰ੍ਹਾਂ ਦੇ ਟ੍ਰਾਂਸਪਲਾਂਟ ਕਰਦੇ ਹੋ ਜਾਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ ਹੇਅਰ ਟ੍ਰਾਂਸਪਲਾਂਟ ਦੀਆਂ, ਜ਼ਰਾ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਬਿਲਕੁਲ ਜੀ, ਇਹ ਆਪਾਂ ਇਸ ਗੱਲ ਨੂੰ ਦੋ ਹਿੱਸਿਆਂ ਵਿੱਚ ਵੰਡਾਂਗੇ। ਨੰਬਰ 1, ਜੇ ਕਿਸੇ ਇਨਸਾਨ ਦਾ ਹੇਅਰ ਫਾਲ ਸਟਾਰਟ ਹੋਇਆ ਹੈ, ਟਾਈਮਲੀ ਐਡਵਾਈਸ ਲੈਂਦਾ ਹੈ, ਡਾਕਟਰ ਨੂੰ ਵਿਜ਼ਿਟ ਕਰਦਾ ਹੈ, ਸਾਡੇ ਕੋਲ ਸਪੈਸ਼ਲ ਮਸ਼ੀਨਸ ਹਨ, ਟ੍ਰਾਈਕੋਸਕੋਪੀ ਨਾਲ ਅਸੀਂ ਦੇਖ ਕੇ ਦੱਸ ਦਿੰਦੇ ਹਾਂ ਕਿ ਵਾਲਾਂ ਦੀ ਥਿਨਿੰਗ ਹੋ ਰਹੀ ਹੈ ਜਾਂ ਮਿਨੀਚਰਾਈਜੇਸ਼ਨ ਹੋ ਰਹੀ ਹੈ ਜਾਂ ਡੈਂਡਰਫ ਹੈ। ਅਸੀਂ ਜੇ ਉਸ ਚੀਜ਼ ਨੂੰ ਟਰੀਟ ਕਰਦੇ ਹਾਂ ਤਾਂ ਉਸ ਇਨਸਾਨਾਂ ਦੇ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਅਸੀਂ ਜਿਹੜੇ ਰੱਬ ਵੱਲੋਂ ਦਿੱਤੇ ਹੋਏ ਵਾਲ ਹਨ, ਅਸੀਂ ਉਹਨਾਂ ਨੂੰ ਬਚਾ ਸਕਦੇ ਹਾਂ।
ਪਰ ਜੇ ਕਿਸੇ ਇਨਸਾਨ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ, ਉਹਨੂੰ ਗੰਜਾਪਨ ਆ ਚੁੱਕਿਆ ਹੈ, ਸਿਰ ਉੱਪਰੋਂ ਖਾਲੀ ਹੋ ਚੁੱਕਿਆ ਹੈ, ਤਾਂ ਉਹਦੇ ਵਾਸਤੇ ਹੁਣ ਨਵਾਂ ਮਾਡਰਨ ਟਰੀਟਮੈਂਟ ਉਹ ਆ ਚੁੱਕਿਆ ਹੈਗਾ, HAIR TRANSPLANT। ਹੁਣ ਤੁਸੀਂ ਪੁੱਛਿਆ ਕਿ ਇਹਦੀਆਂ ਕਿਸ ਟਾਈਪ ਦੀਆਂ ਕਿਸਮਾਂ ਹੁੰਦੀਆਂ ਹਨ। ਅੱਜ ਤੋਂ ਪਹਿਲਾਂ, ਅੱਜ 10 ਸਾਲਾਂ ਤੋਂ ਪਹਿਲਾਂ ਕੱਟ ਵਾਲੀ ਟੈਕਨੀਕ ਹੁੰਦੀ ਸੀ, ਜਿਹਨੂੰ ਕਿ FUT ਆਖਦੇ ਸਨ। ਉਹਦੇ ਵਿੱਚ ਸਿਰ ਦੇ ਪਿੱਛੋਂ ਇੱਕ ਵਾਲਾਂ ਦੀ ਪੱਟੀ ਕੱਟ ਕੇ ਇੱਕ ਇੱਕ ਵਾਲ ਨੂੰ ਕੱਢ ਕੇ ਲਾਇਆ ਜਾਂਦਾ ਸੀ। ਪਰ ਹੁਣ ਜਿਹੜੀ ਮੋਸਟ ਮਾਡਰਨ ਟੈਕਨੀਕ ਹੈ, ਇਹਦੇ ਵਿੱਚ ਸਿਰ ਦੇ ਪਿਛਲੇ ਪਾਸੋਂ ਬਿਨਾਂ ਕੱਟ ਤੋਂ, ਬਿਨਾਂ ਚੀਰੇ ਤੋਂ, ਬਿਨਾਂ ਖੂਨ ਨਿਕਲੇ, ਬਿਨਾਂ ਨਿਸ਼ਾਨ ਪਾਏ ਮਸ਼ੀਨ ਰਾਹੀਂ ਇੱਕ ਇੱਕ ਵਾਲ ਦੀ ਜੜ ਕੱਢ ਲਈ ਜਾਂਦੀ ਹੈ ਤੇ ਜਿੱਥੇ ਗੰਜਾਪਨ ਹੈ ਉੱਥੇ ਲਗਾ ਦਿੱਤਾ ਜਾਂਦਾ ਹੈ। ਜਿਵੇਂ ਆਪਾਂ ਪਨੀਰੀ ਨੂੰ ਇੱਕ ਥਾਂ ਤੋਂ ਪੱਟ ਕੇ ਦੂਜੀ ਥਾਂ ਤੇ ਲਾ ਦਿੰਦੇ ਹਾਂ, ਜਿਵੇਂ ਆਪਾਂ ਨਰਸਰੀ ਤੋਂ ਬੂਟੇ ਲਿਆ ਕੇ ਆਪਣੇ ਘਰ ਲਾ ਦਿੰਦੇ ਹਾਂ, ਉਸੇ ਤਰੀਕੇ ਨਾਲ ਸਾਡੇ ਸਿਰ ਦੇ ਪਿੱਛੇ ਵਾਲਾਂ ਦਾ ਜਿਹੜਾ ਖਜ਼ਾਨਾ ਹੁੰਦਾ ਹੈ, ਤੁਸੀਂ ਵੇਖਿਆ ਹੋਵੇਗਾ ਕਿ ਉਹ ਕਦੇ ਵੀ ਨਹੀਂ ਝੜਦਾ। ਭਾਵੇਂ ਇਨਸਾਨ 60, 70, 80, 90, 100 ਸਾਲ ਦਾ ਹੀ ਕਿਉਂ ਨਾ ਹੋ ਜਾਵੇ, ਸਿਰ ਦੇ ਪਿੱਛੇ ਵਾਲੇ ਵਾਲ ਲੰਬੀ ਉਮਰ ਦੇ ਵਾਲ ਹੁੰਦੇ ਹਨ। ਅਸੀਂ ਮਸ਼ੀਨ ਰਾਹੀਂ ਉਹਨਾਂ ਨੂੰ ਜੜ ਸਮੇਤ ਪਿੱਛੋਂ ਕੱਢ ਕੇ ਜਿੱਥੇ ਗੰਜਾਪਨ ਹੈ ਇੱਕ ਇੱਕ ਕਰਕੇ ਲਾ ਦਿੰਦੇ ਹਾਂ ਤੇ ਉਹ ਵਾਲ ਚੱਲ ਪੈਂਦੇ ਹਨ। ਇਹ ਵਾਲ ਵੱਧਦੇ ਹਨ, ਵਧਣ ਤੋਂ ਬਾਅਦ ਇਹਨਾਂ ਦੀ ਕਟਿੰਗ ਹੁੰਦੀ ਹੈ, ਕਟਿੰਗ ਤੋਂ ਬਾਅਦ ਦੁਬਾਰਾ ਵੱਧਦੇ ਹਨ, ਯਾਨੀ ਕਿ ਇਹ ਅਸਲੀ ਵਾਲ ਹਨ। ਸੋ ਹੁਣ ਗੰਜਾਪਨ ਲਾ ਇਲਾਜ ਨਹੀਂ ਹੈ। ਇਸ ਨੂੰ ਆਪਾਂ HAIR TRANSPLANT ਰਾਹੀਂ ਪਹਿਲਾਂ ਵਰਗੇ ਆਪਾਂ ਵਾਲ ਲੈ ਸਕਦੇ ਹਾਂ ਤੇ ਪਹਿਲਾਂ ਵਰਗੀ ਖੂਬਸੂਰਤੀ ਪ੍ਰਾਪਤ ਕਰ ਸਕਦੇ ਹਾਂ।
ਜੀ, ਤੇ ਜਦੋਂ ਟ੍ਰਾਂਸਪਲਾਂਟ ਦੀ ਗੱਲ ਆਉਂਦੀ, ਤੁਸੀਂ ਦੱਸਿਆ ਕਿ ਪਿਛਲੇ ਜਿਹੜੇ ਗਿੱਚੀ ਦੇ ਵਾਲ ਕਹਿ ਲਈਏ ਪਿਛਲੇ ਬੰਨਿਓਂ, ਉੱਥੋਂ ਕੱਢ ਕੇ ਫਿਰ ਅੱਗੇ ਲਗਾਏ ਜਾਂਦੇ ਨੇ, ਉਹਨਾਂ ਨੂੰ ਪਲਾਂਟ ਕੀਤਾ ਜਾਂਦਾ ਹੈ। ਤਾਂ ਇਹ ਜਿਹੜਾ ਪ੍ਰੋਸੈਸ ਹੁੰਦਾ ਹੈ, ਇਹ ਕੀ ਪੇਨਫੁਲ ਹੁੰਦਾ ਹੈ? ਜੇ ਹੁੰਦਾ ਹੈ ਤਾਂ ਕਿੰਨਾ ਹੁੰਦਾ ਹੈ? ਤਾਂ ਉਸ ਨੂੰ ਸਹਿਣ ਕਰਨ ਯੋਗ ਹਾਲਤ ਕਿਹੋ ਜਿਹੀ ਹੋਣੀ ਚਾਹੀਦੀ ਹੈ? ਜਾਂ ਤੁਸੀਂ ਕੋਈ ਹੋਰ ਚੀਜ਼ ਵੀ ਡਾਇਗਨੋਸ ਕਰਦੇ ਹੋ ਕਿ ਵਿਅਕਤੀ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਦੇ ਨਾਲ ਤਾਂ ਨਹੀਂ ਜੂਝ ਰਿਹਾ ਜਿਹਨੂੰ ਫਿਰ ਦਿੱਕਤ ਆਉਂਦੀ ਹੋਵੇ ਵਿੱਚ?
ਹੁਣ ਇਸ ਗੱਲ ਦੇ ਉੱਤੇ ਆਉਂਦੇ ਹਾਂ ਕਿ HAIR TRANSPLANT ਦੇ ਵਿੱਚ ਦਰਦ ਕਿੰਨਾ ਹੁੰਦਾ ਹੈ। ਜਿਹੜੀ ਪੁਰਾਣੇ ਜ਼ਮਾਨੇ ਵਾਲੀ ਟੈਕਨੋਲੋਜੀ ਸੀ, ਜਿਹੜੀ ਕਿ ਕੱਟ ਵਾਲੀ ਟੈਕਨੋਲੋਜੀ ਸੀ, ਉਹ ਟੈਕਨੋਲੋਜੀ ਪੇਨਫੁਲ ਟੈਕਨੋਲੋਜੀ ਸੀ। ਉਹਦੇ ਵਿੱਚ ਪਿੱਛੇ ਵਾਲਾਂ ਦੀ ਪੱਟੀ ਕੱਟੀ ਜਾਂਦੀ ਸੀਗੀ, ਟਾਂਕੇ ਲਾਏ ਜਾਂਦੇ ਸਨ, ਟਾਂਕੇ ਦਰਦ ਕਰਦੇ ਸਨ, ਉਹਨਾਂ ਨੂੰ ਕਢਵਾਉਣਾ ਪੈਂਦਾ ਸੀਗਾ। ਉਹ ਟੈਕਨੀਕ ਪੇਨਫੁਲ ਸੀਗੀ, ਇਸ ਕਰਕੇ ਉਹਦੀ ਅਸੈਪਟੇਬਿਲਟੀ ਲੋਕਾਂ ਦੇ ਵਿੱਚ ਉਹ ਜ਼ਿਆਦਾ ਪਪੂਲਰ ਨਹੀਂ ਹੋ ਸਕੀ। ਜਿਹੜੀ ਹੁਣ ਮੋਸਟ ਮਾਡਰਨ ਟੈਕਨੀਕ ਹੈ, ਇਹਦੇ ਵਿੱਚ ਪੇਨ ਨਹੀਂ ਹੁੰਦੀ। ਹੁਣ ਨਵੇਂ-ਨਵੇਂ ਸਾਡੇ ਕੋਲ ਇੰਸਟਰੂਮੈਂਟ ਆ ਗਏ ਹਨ ਜਿਨ੍ਹਾਂ ਰਾਹੀਂ ਅਸੀਂ ਇਹ ਪੇਨ ਨਹੀਂ ਹੋਣ ਦਿੰਦੇ। ਇਹ ਬਿਲਕੁਲ ਪੇਨ ਫ੍ਰੀ ਪ੍ਰੋਸੀਜਰ ਬਣ ਚੁੱਕਿਆ ਹੈ। ਸਾਰਾ ਕੰਮ ਲੋਕਲ ਅਨਸਥੀਸੀਆ ਦੇ ਵਿੱਚ ਕੀਤਾ ਜਾਂਦਾ ਹੈਗਾ, ਸਿਰ ਨੂੰ ਸੁੰਨ ਕਰਕੇ ਕੀਤਾ ਜਾਂਦਾ ਹੈ। ਸਾਰੇ ਪ੍ਰੋਸੀਜਰ ਦੇ ਦੌਰਾਨ ਕਲਾਇੰਟ ਹੋਸ਼ ਵਿੱਚ ਹੁੰਦਾ ਹੈਗਾ, ਗੱਲਬਾਤ ਕਰਦਾ ਹੁੰਦਾ ਹੈਗਾ ਤੇ ਸ਼ਾਮ ਨੂੰ ਪ੍ਰੋਸੀਜਰ ਹੋਣ ਤੋਂ ਬਾਅਦ ਖੁਦ ਆਪ ਡਰਾਈਵ ਕਰਕੇ ਜਾ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ, ਜੇ ਆਪਾਂ ਪੇਨ ਦੀਆਂ 10 ਡਿਗਰੀਜ਼ ਹੁੰਦੀਆਂ ਹਨ, ਜੇ ਕਿਸੇ ਬੰਦੇ ਨੂੰ ਟਾਂਕੇ ਲੱਗਦੇ ਹਨ ਜਾਂ ਹੱਡੀ ਫ੍ਰੈਕਚਰ ਹੁੰਦੀ ਹੈ ਜਾਂ ਕੋਈ ਚੋਟ ਲੱਗਦੀ ਹੈ ਜਾਂ ਕੋਈ ਸਰਜਰੀ ਹੁੰਦੀ ਹੈ, ਅਸੀਂ ਉਹਦੀ ਪੇਨ ਦੀ ਗ੍ਰੇਡਿੰਗ 10 ਡਿਗਰੀ ਤੱਕ ਗਿਣਦੇ ਹਾਂ।
ਜੀ।
HAIR TRANSPLANT ਦੇ ਵਿੱਚ ਸਿਰਫ 1 ਡਿਗਰੀ ਤੱਕ ਪੇਨ ਹੁੰਦੀ ਹੈ, ਯਾਨੀ ਕਿ ਪਹਿਲੇ ਟੀਕੇ ਦਾ ਲਾਏ ਦਾ ਕਿਸੇ ਕਿਸੇ ਨੂੰ ਪਤਾ ਚੱਲਦਾ ਹੈਗਾ। ਉਸ ਤੋਂ ਬਾਅਦ ਇਹ ਸਾਰਾ ਪ੍ਰੋਸੀਜਰ ਪੇਨ ਫ੍ਰੀ ਪ੍ਰੋਸੀਜਰ ਹੈ।
ਜੀ, ਬੜੀ ਕਮਾਲ ਦੀ ਟੈਕਨੀਕ ਹੁਣ ਆ ਚੁੱਕੀ ਹੈ ਜਿਹੜੀ ਤੁਸੀਂ ਦੱਸੀ ਹੈ, ਤੇ ਇਸੇ ਦੇ ਜ਼ਰੀਏ ਤੁਸੀਂ ਵੀ ਕਰਦੇ ਹੋ ਟਰਾਂਸਪਲਾਂਟ। ਹੁਣ ਵੀਡੀਓਜ਼ ਵੀ ਦੇਖ ਰਹੇ ਹੋਣਗੇ ਦਰਸ਼ਕ ਇਹਨਾਂ ਤਸਵੀਰਾਂ ਦੇ ਜ਼ਰੀਏ ਜਿਹੜੀਆਂ ਉੱਪਰ ਚੱਲ ਰਹੀਆਂ ਨੇ ਕਿ ਇਸ ਸਮੇਂ ਟਰਾਂਸਪਲਾਂਟ ਲਗਾਤਾਰ ਤੁਹਾਡੇ Satyam Hair Transplant ਤੇ ਚੱਲ ਰਹੇ ਨੇ। ਸੋ ਤੁਸੀਂ ਇਹਦੇ ਬਾਰੇ ਜ਼ਰਾ ਜ਼ਰੂਰ ਦੱਸਿਓ ਕਿ ਇਹ ਪ੍ਰੋਸੈਸ ਲੰਬਾ ਕਿੰਨਾ ਹੁੰਦਾ ਹੈ। ਮੰਨ ਲਓ ਅੱਜ ਮੈਂ ਆਉਣਾ ਆ ਕਿ ਮੇਰੇ ਵਾਲ ਝੜ ਰਹੇ ਨੇ, ਤੁਸੀਂ ਮੈਨੂੰ ਡਾਇਗਨੋਜ਼ ਕਰੋਗੇ, ਚੈੱਕ ਕਰੋਗੇ, ਉਸ ਤੋਂ ਬਾਅਦ ਕਿੰਨਾ ਲੰਬਾ ਪ੍ਰੋਸੈਸ ਹੁੰਦਾ ਹੈ ਕਿ ਮੈਂ ਆਮ ਵਰਗੇ ਵਾਲਾਂ ਦੇ ਨਾਲ ਸੁਸਾਇਟੀ 'ਚ ਜਾ ਸਕਾਂ?
HAIR TRANSPLANT ਸਿਰ ਨੂੰ ਟ੍ਰਿਮ ਕਰਕੇ ਕੀਤਾ ਜਾਂਦਾ ਹੈ।
ਜੀ।
ਇਹਦੇ ਵਾਸਤੇ ਪਹਿਲਾਂ ਅਪਾਇੰਟਮੈਂਟ ਲਈ ਜਾਂਦੀ ਹੈ। ਇਹ 8 ਤੋਂ ਲੈ ਕੇ 10 ਘੰਟੇ ਦਾ ਪ੍ਰੋਸੀਜਰ ਹੈਗਾ।
ਜੀ।
ਤੇ ਜਦੋਂ ਕਲਾਇੰਟ ਆਉਂਦੇ ਹਨ, ਅਸੀਂ ਉਹਨਾਂ ਦੀ ਹੇਅਰ ਲਾਈਨ ਡਿਜ਼ਾਈਨ ਕਰਦੇ ਹਾਂ, ਹੈੱਡ ਨੂੰ ਟ੍ਰਿਮ ਕਰਦੇ ਹਾਂ, ਉਹਨਾਂ ਦੀ ਡਰੈਸ ਚੇਂਜ ਕਰਾਈ ਦਿੱਤੀ ਜਾਂਦੀ ਹੈ, ਉਹਨਾਂ ਦੇ ਬਲੱਡ ਦੇ ਟੈਸਟ ਹੁੰਦੇ ਹਨ, ਟਰਾਂਸਪਲਾਂਟ ਰੂਮ 'ਚ ਲੈ ਕੇ ਜਾਂਦੇ ਹਾਂ, ਜਿਹੜਾ ਕਿ ਬਹੁਤ ਹੀ ਕੰਫਰਟੇਬਲ ਰੂਮ ਹੁੰਦਾ ਹੈਗਾ। ਸਿਰ ਦੇ ਪਿੱਛੇ ਲੋਕਲ ਅਨਸਥੀਸੀਆ ਦੇ ਕੇ ਅਸੀਂ ਵਾਲਾਂ ਦੀਆਂ ਜੜ੍ਹਾਂ ਕੱਢਦੇ ਹਾਂ। ਇਹਨਾਂ ਨੂੰ ਕੱਢਣ ਦੇ ਵਿੱਚ 3 ਤੋਂ 4 ਘੰਟੇ ਲੱਗਦੇ ਹਨ। ਫਿਰ ਕਲਾਇੰਟ ਨੂੰ ਬਾਹਰ ਲਿਆ ਕੇ ਅਸੀਂ ਉਹਨਾਂ ਨੂੰ ਲੰਚ ਕਰਾਉਂਦੇ ਹਾਂ। ਲੰਚ ਕਰਾਉਣ ਤੋਂ ਬਾਅਦ ਕਲਾਇੰਟ ਫਿਰ ਆਪਰੇਸ਼ਨ ਥੀਏਟਰ ਵਿੱਚ ਜਾਂਦੇ ਹਨ ਤੇ ਜਿਹੜੀਆਂ ਜੜ੍ਹਾਂ ਅਸੀਂ ਕੱਢੀਆਂ ਹਨ, ਇੱਕ ਇੱਕ ਨੂੰ ਜਿਹੜਾ ਗੰਜੇਪਨ ਦਾ ਏਰੀਆ ਮਾਰਕ ਕੀਤਾ ਹੈ, ਉੱਥੇ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਉਹਨੂੰ ਲਾਉਣ ਦੇ ਵਿੱਚ ਫਿਰ 4-5 ਘੰਟੇ ਲੱਗਦੇ ਹਨ, ਯਾਨੀ ਕਿ ਇੱਕ ਦਿਨ ਦਾ ਪ੍ਰੋਸੀਜਰ ਹੈ। ਜਦੋਂ ਕੰਪਲੀਟ ਹੋ ਜਾਂਦਾ ਹੈ, ਕਲਾਇੰਟ ਆਪ ਖੁਦ ਡਰਾਈਵ ਕਰਕੇ ਘਰ ਜਾ ਸਕਦੇ ਹਨ।
ਜੀ। ਤੇ ਹੀਲ ਕਰਨ ਨੂੰ ਕਿੰਨਾ ਸਮਾਂ ਲੱਗ ਜਾਂਦਾ ਹੈ ਉਸ?
ਹੀਲਿੰਗ ਦੇ ਤੀਜੇ ਦਿਨ ਦੇ ਵਿੱਚ ਡਰੈਸਿੰਗ ਉਤਾਰ ਦਿੱਤੀ ਜਾਂਦੀ ਹੈਗੀ ਹੈ।
ਜੀ।
ਉਸ ਤੋਂ ਬਾਅਦ ਉਹ ਕੈਪ ਪਾ ਕੇ ਆਪਣੇ ਰੂਟੀਨ ਦੀਆਂ ਸਾਰੀ ਐਕਟੀਵਿਟੀਜ਼ ਕਰ ਸਕਦੇ ਹਨ ਤੇ ਜਿਹੜੇ ਵਾਲ ਲਾਹੇ ਜਾਂਦੇ ਹਨ, ਇਹਨਾਂ ਦੀ ਗਰੋਥ ਆਉਣ ਦੇ ਵਿੱਚ 4 ਤੋਂ 6 ਮਹੀਨੇ ਲੱਗਦੇ ਹਨ।
ਜੀ। ਜੀ, ਸੋ Satyam Hair Transplant ਦੇ ਉੱਪਰ ਇਹ ਸਾਰਾ ਜਿਹੜਾ ਪ੍ਰੋਸੈਸ ਕੀਤਾ ਜਾਂਦਾ ਹੈ, ਇਹ ਪ੍ਰੋਸੈਸ ਦੀ ਸੇਵਾ ਲੈਣ ਦੇ ਲਈ ਜੇਕਰ ਕੋਈ ਆਉਣਾ ਚਾਹੁੰਦਾ ਹੈ, ਕੋਈ ਵਿਦੇਸ਼ ਦੇ ਵਿੱਚ ਬੈਠਾ ਹੋਇਆ, ਉਸਨੇ ਪਹਿਲਾਂ ਅਪਾਇੰਟਮੈਂਟ ਲੈਣੀ ਹੈ, ਤਾਂ ਉਹਦਾ ਕੋਈ ਪ੍ਰੋਸੀਜਰ ਹੈ ਕਿ ਕਿਸ ਤਰੀਕੇ ਦੇ ਨਾਲ ਸੰਪਰਕ ਕਰ ਸਕਦੇ ਨੇ ਜਾਂ ਫਿਰ ਇੱਥੇ ਵਿਜ਼ਿਟ ਹੀ ਕਰਨਾ ਪਊਗਾ?
ਜਿਹੜਾ ਹੈਲਪਲਾਈਨ ਤੁਹਾਨੂੰ ਡਿਸਪਲੇ ਵਿੱਚ ਦਿੱਤਾ ਗਿਆ ਹੈਗਾ, ਇੰਡੀਆ ਦਾ ਨੰਬਰ +91 ਲਾ ਕੇ, ਇੰਡੀਆ ਦਾ ਕੋਡ ਲਗਾ ਕੇ 9988091800, ਯਾਨੀ ਕਿ 99 88 0 91800 99880 91800 ਤੇ ਕਲਾਇੰਟ ਆਪਣੇ ਫੋਟੋ ਭੇਜਣ, ਆਪਣੇ ਫਰੰਟ ਦਾ ਫੋਟੋ, ਟੌਪ ਦਾ ਫੋਟੋ, ਬੈਕ ਦਾ ਫੋਟੋ ਭੇਜਣ।
ਜੀ।
ਅਸੀਂ ਫੋਟੋ ਨੂੰ ਅਸੈਸ ਕਰਾਂਗੇ ਕੰਪਿਊਟਰ ਤੇ ਲਾ ਕੇ, ਉਹਨਾਂ ਨੂੰ ਸਾਰਾ ਪ੍ਰੋਸੀਜਰ ਸਮਝਾਵਾਂਗੇ, ਅਸੀਂ ਉਹਨਾਂ ਨੂੰ ਰਿਜ਼ਲਟ ਭੇਜਾਂਗੇ ਤੇ ਉਹਨਾਂ ਦੀ ਤਸੱਲੀ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਅਪਾਇੰਟਮੈਂਟ ਬੁੱਕ ਕਰ ਦਾਂਗੇ।
ਕਹਿਣ ਦਾ ਭਾਵ ਹੈ, ਜੇ ਆਪਾਂ ਗੱਲ ਮੁਕਾਉਣੀ ਹੋਵੇ ਇੱਥੇ, ਕਿ ਉਹਨਾਂ ਨੇ ਫੋਟੋ ਭੇਜਣੀ ਹੈ ਬਸ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਦੱਸਣਾ ਹੈ ਕਿ ਤੁਹਾਡਾ ਟਰਾਂਸਪਲਾਂਟ ਹੋ ਸਕਦਾ ਹੈ ਤੇ ਕਦੋਂ ਹੋ ਸਕਦਾ ਹੈ। ਉਸ ਦੀ ਅਪਾਇੰਟਮੈਂਟ ਲੈ ਕੇ ਉਹ ਫੇਰ ਵਿਦੇਸ਼ ਤੋਂ ਆ ਸਕਦੇ ਨੇ ਸਪੈਸ਼ਲ।
ਬਿਲਕੁਲ ਜੀ, ਬਿਲਕੁਲ।
ਜੀ, ਸੋ ਤੁਸੀਂ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਚਾਨਣਾ ਪਾਇਆ। ਇਸ ਸੈਗਮੈਂਟ ਦੇ ਵਿੱਚ ਆਪਾਂ ਇੱਥੇ ਹੀ ਵਿਦਾ ਚਾਹਾਂਗੇ। ਅਗਲੇ ਸੈਗਮੈਂਟ ਵਿੱਚ ਮੁੜ ਤੋਂ ਜੁੜਦੇ ਹਾਂ ਸਾਰੇ ਦਰਸ਼ਕਾਂ ਦੇ ਨਾਲ। ਸੋ ਅਰੋੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you. ਸਤਿ ਸ਼੍ਰੀ ਅਕਾਲ, ਨਮਸਕਾਰ।